ਸਵਾਗਤ ਆ ਦੋਸਤੋ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਕਿਸੇ ਵੀ ਪ੍ਰਕਾਰ ਦਾ ਖੇਤੀਬਾੜੀ ਸੰਦ ਵੇਚਣ ਵਾਸਤੇ ਤੁਸੀਂ ਸਾਨੂੰ ਦਿੱਤੇ ਹੋਏ ਨੰਬਰ ਤੇ ਵੀਡੀਓ ਬਣਾ ਕੇ ਜਾਂ ਫੋਟੋਆਂ ਸੈਂਡ ਕਰ ਸਕਦੇ ਹੋ।
ਦੋਸਤੋ, ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਅਸੀਂ 10 ਫੁੱਟ ਲੰਬਾਈ ਵਾਲਾ ਸੁਹਾਗਾ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਸੁਹਾਗਾ, ਤਿੰਨ ਫਾਂਟਾ ਸੁਹਾਗਾ ਇਹ, ਬਹੁਤ ਹੀ ਵਧੀਆ ਸੁਹਾਗਾ। ਦੇਖ ਸਕਦੇ ਹੋ ਦੋਸਤੋ ਤੁਸੀਂ, 10 ਫੁੱਟ ਲੰਬਾਈ ਹੈ ਇਸ ਦੀ, ਦੇਖ ਸਕਦੇ ਹੋ ਦੋਸਤੋ। ਜੇ ਆਪਾਂ ਇਸ ਦੇ ਰੇਟ ਦੀ ਗੱਲ ਕਰੀਏ, 10,000 ਰੁਪਈਆ ਡਿਮਾਂਡ ਆ ਵੀਰ ਵੱਲੋਂ ਇਸ ਦੀ ਰੱਖੀ ਗਈ। 10 ਫੁੱਟ ਲੰਬਾਈ ਵਾਲਾ ਸੁਹਾਗਾ ਇਹ, 10,000 ਰੁਪਈਆ ਇਸ ਦੀ ਡਿਮਾਂਡ ਹੈ। ਜੇ ਵੀਰ ਦੇ ਫੋਨ ਨੰਬਰ ਦੀ ਗੱਲ ਕਰੀਏ ਤਾਂ 9855569441 ਤੇ ਤੁਸੀਂ ਬਣਦੀ ਜਾਣਕਾਰੀ ਲੈ ਸਕਦੇ ਹੋ। ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਦੇਖ ਪਰਖ ਕੇ ਤੁਸੀਂ ਸੁਹਾਗਾ ਖਰੀਦ ਸਕਦੇ ਹੋ ਦੋਸਤੋ। 10,000 ਰੁਪਈਆ ਇਸ ਦੀ ਡਿਮਾਂਡ ਰੱਖੀ ਗਈ ਹੈ, ਮੌਕੇ ਤੇ ਪੂਰਾ ਮਾਣ ਤਾਣ ਕੀਤਾ ਜਾਊਗਾ। ਜਿਹੜਾ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ ਵੀਰ, ਉਸ ਨੂੰ ਸਪੈਸ਼ਲ ਡਿਸਕਾਊਂਟ ਕੀਤਾ ਜਾਊਗਾ, ਪੂਰਾ ਮਾਣ ਤਾਣ ਕੀਤਾ ਜਾਊਗਾ। ਦੋਸਤੋ, ਤੁਹਾਨੂੰ ਇੱਕ ਬੇਨਤੀ ਕਰਨੀ ਸੀ ਕਿ ਆਪਣੇ ਥੋੜ੍ਹੇ ਹੀ ਸਬਸਕ੍ਰਾਈਬ ਘੱਟ ਰਹਿ ਗਏ ਹਨ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਆਪਣਾ ਚੈਨਲ ਜੋ ਗਰੋਥ ਕਰ ਸਕੇ। ਧੰਨਵਾਦ ਕਿਸਾਨ ਵੀਰੋ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਵੀਰ।